ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਯਾਮਿਨੀ ਗੋਮਰ ਦੇ ਹੱਕ ਵਿੱਚ ਫਗਵਾੜਾ ਵਿਖੇ ਰੋਡ ਸ਼ੋਅ ਕੱਢਿਆ ਗਿਆ। ਇਹ ਰੋਡ ਸ਼ੋਅ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਵਾਪਸ ਮੰਡੀ ਵਿਖੇ ਸਮਾਪਤ ਹੋਇਆ। ਇਸ ਰੋਡ ਸ਼ੋਅ ਦੌਰਾਨ ਬਾਜ਼ਾਰ ਵਾਸੀਆਂ ਨੇ ਕਾਂਗਰਸੀ ਉਮੀਦਵਾਰ ਯਾਮਿਨੀ ਗੋਮਰ ਦਾ ਫੁੱਲਾਂ ਦੇ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ। ਇਸ ਤੋਂ ਵਿਸ਼ਵਾਸ ਇਹ ਬਣਦਾ ਹੈ ਕਿ ਇਸ ਵਾਰ ਯਾਮਿਨੀ ਗੋਮਰ ਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ ਅਤੇ ਕਾਂਗਰਸ ਪਾਰਟੀ ਦੁਬਾਰਾ ਮਜ਼ਬੂਤ ਹੋਵੇਗੀ। ਇਸ ਰੋਡ ਸ਼ੋਅ ਦੌਰਾਨ ਵਰਕਰਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਵਰਕਰਾਂ ਨੇ ਹੱਥਾਂ ਵਿੱਚ ਝੰਡੇ ਫੜ ਯਾਮਿਨੀ ਗੋਮਰ ਅਤੇ ਕਾਂਗਰਸ ਪਾਰਟੀ ਦੇ ਨਾਅਰੇ ਲਗਾ ਰਹੇ ਸਨ। ਮੌਕੇ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ, ਰਾਜਾ ਸੋਢੀ, ਨਰੇਸ਼ ਭਾਰਦਵਾਜ, ਬੰਟੀ ਵਾਲੀਆ ਤੋਂ ਇਲਾਵਾ ਹੋਰ ਸੀਨੀਅਰ ਆਗੂ ਇਸ ਰੋਡ ਸ਼ੋਅ ਦਾ ਵੀ ਹਿੱਸਾ ਬਣੇ, ਜਿਨ੍ਹਾਂ ਨੇ ਸ਼ਹਿਰ ਵਾਸੀਆਂ ਨੂੰ ਇੱਕ ਇੱਕ ਵੋਟ ਯਾਮਿਨੀ ਗੋਮਰ ਦੇ ਹੱਕ ਵਿੱਚ ਪੰਜੇ ਦਾ ਬਟਨ ਦਬਾ ਕੇ ਪਾਉਣ ਦੀ ਅਪੀਲ ਕੀਤੀ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਰਿਪੋਰਟ।
ਉਹ ਵੀ ਪੈਦਲ ਰੋਡ ਸ਼ੋਅ ਕੀਤਾ ਤਾਂ ਮੈਨੂੰ ਲੱਗ ਰਿਹਾ ਸੀ ਕਿ ਵੀ ਜੇ ਉਹ ਫਗਵਾੜੇ ਜਾ ਕੇ ਵੀ ਪੈਦਲ ਰੋਡ ਸ਼ੋਅ ਹੋਇਆ ਤਾਂ ਪਤਾ ਨਹੀਂ ਮੇਰੇ ਕੋਲੋਂ ਚੱਲਿਆ ਜਾਣਾ ਵੀ ਹੈ ਕਿ ਨਹੀਂ। ਪਰ ਤੁਹਾਡਾ ਸਾਰਿਆਂ ਦਾ ਇੰਨਾ ਜੋਸ਼ ਦੇਖ ਕੇ, ਯਕੀਨ ਮੰਨਿਓ, ਮੈਨੂੰ ਇੱਕ ਸੈਕਿੰਡ ਲਈ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਮੈਂ ਕਿੰਨੇ ਕਿਲੋਮੀਟਰ ਪਹਿਲੇ ਚੱਲ ਕੇ ਆਈ ਹਾਂ ਤਾਂ ਕਿੰਨਾ ਹੁਣ ਤੁਰ ਕੇ ਆ ਗਈ ਹਾਂ।
ਮੈਡਮ ਯਾਮਿਨੀ ਗੋਮਰ ਜਿੰਦਾਬਾਦ! ਮੈਡਮ
ਤੁਹਾਡੇ ਸਾਰਿਆਂ ਦੇ ਜੋਸ਼ ਨੇ ਜੋ ਇੱਕ ਵਾਰੀ ਫੇਰ ਮੈਨੂੰ ਹਿੰਮਤ ਦਿੱਤੀ ਹੈ, ਮੈਨੂੰ ਅੱਜ ਯਕੀਨ ਹੋ ਗਿਆ ਹੈ ਕਿ ਫਗਵਾੜਾ ਕੁਝ ਕਮਾਲ ਕਰਕੇ ਦਿਖਾਏਗਾ। ਜੈ ਹਿੰਦ।
ਅੱਜ ਜਿੱਦਾਂ ਤੁਸੀਂ ਜਾਣਦੇ ਹੋ, ਪੂਰੇ ਫਗਵਾੜੇ ਦੇ ਵਿੱਚ ਇੱਕ ਵਿਸ਼ਾਲ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ। ਇੱਥੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਗਿਣਤੀ ਦੇਖ ਕੇ ਅੱਜ ਇੱਦਾਂ ਮਹਿਸੂਸ ਹੋ ਰਿਹਾ ਵੀ ਜਿੱਦਾਂ ਕਾਂਗਰਸ ਪਾਰਟੀ ਬੜੀ ਭਾਰੀ ਬਹੁਮਤ ਦੇ ਨਾਲ ਫਗਵਾੜੇ ਤੋਂ ਲੀਡ ਲੈ ਕੇ ਹੁਸ਼ਿਆਰਪੁਰ ਲੋਕ ਸਭਾ ਸੀਟ ਵੱਡੇ ਬਹੁਮਤ ਦੇ ਨਾਲ ਜਿੱਤ ਰਹੀ ਹੈ। ਮੈਂ ਇੱਥੇ ਆਏ ਸਾਰੇ ਵਰਕਰਾਂ ਦਾ, ਕਾਂਗਰਸ ਪਰਿਵਾਰ ਦੇ ਜਿਹੜੇ ਮੈਂਬਰ ਹੈਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇੰਨੀ ਗਰਮੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਉਤਸ਼ਾਹ ਦਿਖਾ ਕੇ ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਕਾਂਗਰਸ ਦੀ ਜਿਹੜੀ ਲਹਿਰ ਹੈ, ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਸਰਕਾਰ ਦੇ ਵਿੱਚ ਮੋਦੀ ਸਰਕਾਰ ਨੂੰ ਜੜ੍ਹੋਂ ਪੁੱਟ ਕੇ ਸ੍ਰੀ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਵੇਗੀ। ਮੈਂ ਇੱਕ ਵਾਰੀ ਫੇਰ ਸਾਰੇ ਕਾਂਗਰਸੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਬਹੁਤ ਹੀ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਹਲਕਾ ਵਿਧਾਇਕ ਫਗਵਾੜਾ ਦੀ ਅਗਵਾਈ ਹੇਠ ਦਾਣਾ ਮੰਡੀ ਫਗਵਾੜਾ ਤੋਂ ਜਿਹੜਾ ਇੱਕ ਬਹੁਤ ਵੱਡਾ ਕਾਂਗਰਸ ਦਾ ਜਥਾ ਜਿਹੜਾ ਆ, ਮੈਡਮ ਯਾਮਿਨੀ ਗੋਮਰ ਜੀ ਨੂੰ ਨਾਲ ਲੈ ਕੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਜਿਹੜਾ ਆ ਰੋਡ ਮਾਰਚ ਕਰ ਰਿਹਾ ਆ। ਇਹ ਰੋਡ ਮਾਰਚ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਗੁੜ ਮੰਡੀ, ਗਊਸ਼ਾਲਾ ਰੋਡ, ਬਾਂਸਾਲਾ ਬਾਜ਼ਾਰ, ਸਰਾਏ ਰੋਡ, ਸਾਰਾ ਜਿਹੜੇ ਸ਼ਹਿਰ ਦੇ ਮੇਨ ਰੋਡ ਹੈਗੇ ਆ, ਉਹਨਾਂ ਤੋਂ ਗੁਜ਼ਰਦਾ ਹੋਇਆ ਜਿਹੜਾ ਆ ਉਹ ਮੈਡਮ ਯਾਮਿਨੀ ਗੋਮਰ ਜੀ ਲਈ ਔਰ ਕਾਂਗਰਸ ਪਾਰਟੀ ਲਈ ਜਿਹੜਾ ਆ ਉਹ ਵੋਟ ਦੀ ਮੰਗ ਕਰੇਗਾ। ਔਰ ਜੋ ਦੇਸ਼ ਦੇ ਹਾਲਾਤ ਹੈ, ਜੋ ਇਹ ਮੋਦੀ ਸਰਕਾਰ ਜਿਹੜੀ ਹੈ ਸੰਵਿਧਾਨ ਨੂੰ ਬਦਲਣ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਅੱਜ ਉਹਨਾਂ ਨੂੰ ਪਹਿਲੇ 6 ਚਰਨਾਂ ਦੇ ਵੋਟ ਹੋਣ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਉਹ ਇਸ ਵੇਲੇ ਜਿਹੜੇ ਆ ਉਹ 200 ਤੋਂ ਪਾਰ ਵੀ ਨਹੀਂ ਹੋ ਰਹੇ, ਜਿਹੜੇ 400 ਦਾ ਨਾਅਰਾ ਲਾ ਰਹੇ ਸੀ। ਸੋ ਅਸੀਂ ਇੱਕ ਵਾਰ ਫੇਰ ਸਾਰੇ ਸੂਝਵਾਨ ਵੋਟਰ ਜਿਹੜੇ ਆ ਵਿਧਾਨ ਸਭਾ ਹਲਕਾ ਫਗਵਾੜੇ ਦੇ, ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾ ਕੇ, ਸਪੋਰਟ ਕਰਕੇ ਮੈਡਮ ਯਾਮਿਨੀ ਗੋਮਰ ਜੀ ਨੂੰ ਜਿਹੜਾ ਕਾਮਯਾਬ ਕਰੋ, ਜੋ ਕਿ ਪੜ੍ਹੇ ਲਿਖੇ ਇਮਾਨਦਾਰ ਕੈਂਡੀਡੇਟ ਹੈਗੇ ਆ।